ਮਾਮੂਲੀ ਗੱਲ ਨੂੰ ਲੈ ਕੇ ਦੋ ਧਿਰਾਂ 'ਚ ਹੋਈ ਆਪਸੀ ਲੜਾਈ ਦੌਰਾਨ ਘਰਾਂ ਦੀ ਕੀਤੀ ਭੰਨ ਤੋੜ। ਦੱਸਦੀਏ ਕਿ ਮਾਮਲਾ ਬਟਾਲਾ ਦੇ ਗਾਂਧੀ ਕੈਂਪ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਦੋਹਾਂ ਧਿਰਾਂ ਦਰਮਿਆਨ ਲੜਾਈ ਹੋਈ ਹੈ। ਇੱਕ ਧਿਰ ਦੇ ਬਿੱਲਾ ਨਾਮਕ ਵਿਅਕਤੀ ਦਾ ਕਹਿਣਾ ਹੈ ਕਿ ਗਲੀ ਵਿੱਚ ਦਰਵਾਜ਼ਾ ਕੱਢਣ ਲੈ ਕੇ ਦੂਸਰੇ ਧਿਰ ਉਹਨਾਂ ਨਾਲ ਰੰਜਿਸ਼ ਰੱਖਦੇ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਬੇਟੇ ਨਾਲ ਝਗੜਾ ਕੀਤਾ। ਜਦੋਂ ਛਡਾਉਣ ਗਏ ਤਾਂ ਦੂਸਰੀ ਧਿਰ ਦੇ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਘਰ ਦੀ ਭੰਨਤੋੜ ਕੀਤੀ ਗਈ, ਉਸ ਦੀ ਪਤਨੀ ਨੂੰ ਜ਼ਖਮੀ ਕਰ ਦਿੱਤਾ। ਉੱਥੇ ਹੀ ਦੂਜੇ ਪਾਸੇ ਦੂਸਰੀ ਧਿਰ ਹੀਰਾ ਲਾਲ ਦਾ ਕਹਿਣਾ ਹੈ ਬਿੱਲੇ ਦਾ ਲੜਕਾ ਦੂਸਰੇ ਲੜਕਿਆਂ ਨਾਲ ਮਿਲ ਕੇ ਗੁੰਡਾਗਰਦੀ ਕਰਦਾ ਸੀ ਤੇ ਉਸਨੇ ਲੜਾਈ ਸ਼ੁਰੂ ਕੀਤੀ, ਜਿਸ ਦਰਮਿਆਨ ਉਹ ਜ਼ਖਮੀ ਕਰ ਦਿੱਤਾ ਗਿਆ। ਦੂਸਰੇ ਪਾਸੇ ਐਸਆਈ ਅਸ਼ੋਕ ਕੁਮਾਰ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਪਰ ਬਿੱਲਾ, ਅਸੀਂ ਗਾਂਧੀ ਨਗਰ ਕੈਂਪ 'ਚ ਵਾਰਡ ਨੰਬਰ ਛੇ, ਕੀਮਤੋ ਵਾਲੀ ਗਲੀ। ਮੈਂ ਆਪਣੀ ਦੁਕਾਨ 'ਤੇ ਹੀ, ਹੀਰਾ ਲਾਲ ਡਰਾਈਵਰ ਜਿਹੜਾ ਗੱਡੀ ਚਲਾਉਂਦਾ, ਇਹਨੇ ਮੇਰੇ ਮੁੰਡੇ ਨਾਲ ਐਵੇਂ ਜਾਣ ਬੁੱਝ ਕੇ ਦੋ ਤਿੰਨ ਵਾਰੀ ਅੱਗੇ ਵੀ ਇਹਨੇ ਇਹ ਗਲਤ ਕੰਮ ਕ- ਇਹਨੂੰ ਲੜਾਈ ਝਗੜਾ ਕੀਤਾ ਅਤੇ ਮੈਨੂੰ ਘਰ ਸੁਨੇਹਾ ਭੇਜਿਆ ਮੇਰੀ ਗੁੜੀਆ ਨੇ ਵੀ ਡੈਡੀ, ਹੀਰਾ ਮੰਮੀ ਨੂੰ ਮਾਰਨ ਡਿਆ। ਤਾਂ ਮੈਂ ਭੱਜ ਕੇ ਆਇਆ। ਜਦੋਂ ਆਣ ਕੇ ਵੇਖਿਆ ਦਸ ਬਾਰਾਂ ਜਿਹੜੇ ਹਨ, ਇਹਨਾਂ ਨੇ ਆਣ ਕੇ ਮੇਰੇ ਘਰ ਦਾ ਭੰਨ ਤੋੜ ਕਰਤੀ ਹੈ ਅਤੇ ਮੇਰੀ ਘਰ ਦੀ ਦੀ ਸੀਤਾ ਦੇਵੀ ਦੀ ਬਾਂਹ ਤੋੜਤੀ ਹੈ। ਉਹ ਮੈਂ ਹਸਪਤਾਲ ਦਾਖਲ ਕਰਾਈ ਦੀ ਹੈ। ਅਸ਼ੋਕ ਕੁਮਾਰ ਨੂੰ ਮੈਂ ਕਹਿ ਤਾ ਵੇ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਮੈਂ ਕਰਾਂਗਾ। ਭੰਨ ਤੋੜ, ਇਹਨਾਂ ਕੋਲ ਦਾਤਰ ਹਨ, ਇਹਨਾਂ ਕੋਲ ਡਾਂਗਾਂ ਹਨ, ਬੈਸਬਾਲ ਹਨ ਅਤੇ ਅਸੀਂ ਆਪਣੇ ਦੌੜ ਕੇ ਜਾਨ ਬਚਾਈ ਏ ਅਤੇ ਮੈਂ ਇਹਦੇ ਬੱਚੇ ਹਨ, ਮੇਰੀ ਨੂੰਹ ਹੀ, ਮੇਰੇ ਪੁੱਤਰ ਹਨ, ਮੈਂ ਇਹਨਾਂ ਨੇ ਦੌੜ ਭੱਜ ਕੇ ਆਪਣੀ ਜਾਨ ਬਚਾਈ ਹੈ। ਇਹਨਾਂ ਨੇ ਜੋ ਇੱਟ ਵੱਟਾ ਵੇਖ ਲਓ, ਤੁਹਾਡੇ ਕੋਲ ਹੀ ਸਭ ਕੁਛ, ਇਹਨਾਂ ਨੇ ਇੱਟ ਵੱਟਾ ਚਲਾਇਆ। ਇਹ ਹੀਰਾ ਲਾਲ ਡਰਾਈਵਰ ਜਿਹੜਾ ਇਹ ਆਪਣੇ ਆਪਣੇ ਮਾਣ ਕਰਦਾ ਵੀ ਮੈਂ ਡਰਾਈਵਰੀ ਕਰਨਾ ਅਤੇ ਮੈਂ ਇਹਨਾਂ ਨੂੰ ਮਾਰ ਦਿਆਂਗਾ, ਮੈਂ ਆਹ ਕਰ ਦਿਆਂਗਾ। ਅਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਹਾਂ ਵੀ ਸਾਨੂੰ ਇਨਸਾਫ ਦਵਾਏ। ਇਹ ਰੰਜਿਸ਼ ਕੋਈ ਨਹੀਂ ਜੀ, ਇਹ ਜਾਣ ਬੁੱਝ ਕੇ ਸਾਨੂੰ ਆਈ ਹੈ। ਇੱਕ ਕਮਰਾ ਬਣਾਇਆ ਵੇ ਅਤੇ ਕਮਰੇ ਤੋਂ ਕਦੇ ਤੁਸੀਂ ਆਪਣੀ ਗਲੀ ਸਾਰਿਆਂ ਦੀ ਸਰਕਾਰੀ ਹੈ, ਇਹ ਗਲੀ ਦੇ ਵਿੱਚ ਅਸੀਂ ਬੂਹਾ ਕੱਢਿਆ ਦਾ, ਕਦੇ ਆਂਦੇ ਨੇ ਤੁਸੀਂ ਗਲੀ ਇੱਧਰ ਨੂੰ ਬੂਹਾ ਕੱਢਿਆ ਦਾ, ਕਦੇ ਆਂਦੇ ਨੇ ਕਦੇ ਕੋਈ ਗੱਲਬਾਤ। ਸਾਡਾ ਆਪੋ ਦੇ ਵਿੱਚ ਉੱਦਾਂ ਸਾਡੇ ਚਾਚੇ ਦਾ ਲੜਕਾ, ਵੀ ਸਾਨੂੰ ਪਤਾ ਨਹੀਂ ਸਾਡੇ ਨਾਲ ਰੰਜਿਸ਼ ਕਿਹੜੀ ਗੱਲ ਦੀ ਲੈਂਦਾ ਵੇ। ਇਹ ਰਾਤ ਦੀ ਅੱਠ ਵਜੇ ਦਾ ਵਾਕਿਆ ਅਤੇ ਇਸ ਕਰਕੇ ਅਸੀਂ ਮਤਲਬ ਕੋਈ ਇਹਦੇ ਨਾਲ ਕਦੇ ਅਜੇ ਤੱਕ ਚੰਗੀ ਨਹੀਂ, ਮਾੜੀ ਨਹੀਂ ਕਦੇ ਅਜੇ ਤੱਕ ਇਹਨੂੰ ਕੋਈ ਨਹੀਂ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਰੰਜਿਸ਼ਬਾਜੀ ਕੱਢਦਾ। ਮੇਰੇ ਘਰ ਵਾਲੇ ਹਸਪੀਟਲ ਦਾਖਲ ਨੇ ਜੀ, ਉਹਨਾਂ ਦੀ ਮਤਲਬ ਬਾਂਹ ਜਿਹੜੀ ਉਹ ਟੁੱਟ ਗਈ ਦੀ ਹੈ। ਪੁਲਿਸ ਆਈ ਸੀ ਜੀ, ਪੁਲਿਸ ਮੌਕਾ ਵੇਖ ਕੇ ਗਈ ਹੈ, ਉਹ ਆਪਣੇ ਸਾਰੀ ਗੱਲਬਾਤ ਕਰਕੇ ਗਈ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਮੈਂ ਇਹੀ ਕਰਾਂਗਾ।
ਇੱਧਰ ਸੀਤਾ ਸੀਤਾ ਦੇਵੀ ਆਲੇ 'ਚ ਰਹਿੰਦੇ ਹਾਂ ਕੈਂਪ 'ਚ। ਇਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੁੰਡਾ ਉੱਥੇ ਬਾਹਰ ਖਲੋਤਾ, ਆਂਦਾ ਮੈਂ ਮਾੜੀ ਜਿਹੀ ਟਾਂਡੀ ਲਾਣਾ ਤੇ ਲਾ ਤੇ ਅੰਦਰ ਕੱਢ ਕੇ ਆਵਾਜ਼ ਮਾਰ ਕੇ ਮੁੰਡੇ ਨੂੰ ਇਹ ਪੈ ਗਏ ਨੇ। ਇਹ ਦੋਵੇਂ ਪਾਸੇ ਰਹਿੰਦੇ ਹਨ, ਇਹਨਾਂ ਨੇ ਘੇਰਾ ਪਾ ਲਿਆ। ਮੁੜ ਕੇ ਇਹਨਾਂ ਫੜਨ ਮੈਨੂੰ ਫੜ ਲਿਆ, ਸਟੈਂਡ ਮੇਰੇ ਅੱਗੇ ਪਏ ਨੇ। ਇਹਨਾਂ ਆ ਚੰਗੀਆਂ ਸੋਟੀਆਂ ਗੰਡਾਸੀਆਂ ਨਾਲ ਜਿਹੜੀ ਕਿਤੇ ਤੋੜ ਭੰਨ ਸਾਡੇ ਤੇ ਬੜੀਆਂ ਕੀਤੀਆਂ। ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਇਹ ਕੰਮ ਕਰਨਾ ਤਾਂ ਇੱਕ ਡੰਡਾ ਸੋਟਾ ਨਾਲ ਰੱਖ ਲੈਂਦੀ ਰਾ। ਉਹਦੇ ਦੋ ਮੁੰਡੇ ਨੇ, ਇੱਕ ਵੀਹਾ ਵੇ, ਇਹਨਾਂ ਦੇ ਘਰ ਦੀ ਆ ਪੈ ਗਈਆਂ ਸਾਨੂੰ ਸਲਾਹ। ਇਹ ਇੱਕ ਵਾਰੀ ਸਾਨੂੰ ਅੱਗੇ ਵੀ ਪਏ ਹਨ। ਇਹ ਕਹਿੰਦੇ ਨੇ ਇੱਧਰ ਨੂੰ ਬੂਹਾ ਕਾਹਨੂੰ ਕੱਢਿਆ ਤੁਹਾਂ ਮਕਾਨ ਦਾ, ਗਲੀ ਲੱਗਦੀ ਹੈ, ਪਲਾਟ ਅਸੀਂ ਉੱਧਰ ਨੂੰ ਉਹਨੇ ਮੁੰਡੇ ਨੇ ਕੋਈ ਕਮਰਾ ਛੱਤਿਆ, ਇਹ ਆਂਦੇ ਬੂਹਾ ਕਿਉਂ ਕੱਢਿਆ। ਮੇਰੇ ਆ ਇੱਕ ਪਿੱਠ ਦੇ ਵਿੱਚ ਤੇ ਇੱਕ ਮੇਰੀ ਆ ਬਾਂਹ ਟੁੱਟੀ ਹੈ, ਇੱਕ ਮੇਰੇ ਪਿੱਛੇ ਮੌਲਾ ਦੇ ਸੱਟਾਂ ਲਈ ਨੇ, ਗੁੱਝੀਆਂ ਸੱਟਾਂ ਬੜੀਆਂ ਮਾਰੀਆਂ ਇਹਨੇ। ਸਾਨੂੰ ਇਨਸਾਫ ਤੋੜ ਭੰਨ ਸਾਰੀ ਸਾਰੀ ਕਰ ਗਏ ਨੇ। ਜੋ ਬੂਹੇ ਬਾਰੀਆਂ ਵੇਖ ਕੇ ਆ ਜਾ ਕੇ ਤੋੜ ਭੰਨ ਕਰ ਗਏ। ਨੂੰਹ ਮੇਰੀ ਨੂੰ ਇਹਨਾਂ ਕਿੰਨਾ ਮਾਰਿਆ।
ਹੀਰਾ ਲਾਲ ਡਰਾਈਵਰ। ਹਾਂ, ਸਾਡਾ ਉਹਦੇ 'ਚ ਮਹਾਰਾਜ ਕੋਈ ਦੋਸ਼ ਨਹੀਂ ਕਿ ਇਹਦੇ ਮੁੰਡੇ ਨੇ ਇੱਥੇ ਦੁਕਾਨ ਖੋਲ੍ਹੀ ਦੀ ਹੈ ਕਿ ਸਾਰੀ ਕਿ ਜਿਹੜੇ ਦਸ ਵੀਹ ਮੁੰਡੇ ਕਰਕੇ ਇੱਥੇ ਦਫ਼ਤਰ ਬਣਾਇਆ ਦਾ ਇਹਨੇ ਕਿ ਚਿੱਟੇ ਵਾਲੇ ਬਾਲ ਛੱਡਦਾ ਹੈਂ, ਜਦੋਂ ਜੀਅ ਕਰਦਾ ਕਿ ਰਾਹ ਜਾਂਦਿਆਂ ਦੇ ਹੱਥੀਂ ਪੈਂਦੇ ਨੇ। ਇੱਥੇ ਮੁਹੱਲੇ ਦੇ ਵਿੱਚ ਪੂਰੀ ਇਨਕੁਆਇਰੀ ਕੀਤੀ ਜਾਏ ਕਿ ਇਹਨੂੰ ਜਰਾ ਕੁ ਪੁੱਛਿਆ ਗਿੱਛਿਆ ਜਾਏ। ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਅੱਡਾ ਬਣਾਇਆ ਦਾ। ਅਸੀਂ ਤਾਂ ਵੀਡੀਓ ਵੀ ਵਿਖਾ ਲਈ ਹੈ ਕਿ ਜਿਹਦੇ ਜੀਅ ਕਰਦੇ ਨੇ ਹੱਥੀਂ ਪੈ ਜਾਂਦੇ ਨੇ ਜਾ ਕੇ। ਹੈਂ, ਆਹ ਵੇਖੋ, ਮੇਰਾ ਉਹਦੇ 'ਚ ਸਿਰ ਵੀ ਇਹਨਾਂ ਨੇ ਪਾੜ ਛੱਡਿਆ ਦਾ ਉੱਦਣ ਦਾ। ਹੈਂ, ਅਸੀਂ ਤਾਂ ਕਹਿੰਦੇ ਹਾਂ ਕਿ ਸਰਕਾਰ ਨੂੰ ਪੂਰੀ ਤੋਂ ਪੂਰੀ ਸਖਤਾਈ ਨਾਲ ਇਹਦੇ ਨਾਲ ਪੇਸ਼ ਆਉਣਾ। ਚਾਚੇ ਮੇਰੇ ਦਾ ਮੁੰਡਾ ਵਿਜੇ ਕੁਮਾਰ, ਇਹਦੇ ਘਰ ਦੇ ਵੀ ਵੇਖਿਓ ਆਣ ਕੇ ਹਾਲਾਤ ਕਿ ਕਿੱਦਾਂ ਵਟੇ ਮਾਰ ਮਾਰ ਕੇ ਇਹਨਾਂ ਨੇ ਛੱਡਿਆ ਕੱਖ ਨਹੀਂ।
ਦਹਿਸ਼ਤ ਪਾਈ ਹੈ।
ਹੈਂ, ਉਹਨਾਂ ਦੇ ਨਿਆਣੇ ਵੀ ਪੇਕਿਆਂ ਦੇ ਘੱਲ ਛੱਡੇ ਨੇ ਕਿ ਡਰਦੇ ਕਿ ਕਿਸੇ ਬੱਚੇ ਦੇ ਨਾ ਲੱਗ ਜੇ। ਨਹੀਂ ਕਿ ਇਨਸਾਫ ਚਾਹੀਦਾ ਮਹਾਰਾਜ ਸਾਨੂੰ, ਇਹਦੇ 'ਚ ਕਿਹੜੀ ਗੱਲ ਹੈ? ਅਸੀਂ ਜਦੋਂ ਦਾ ਇਹਨੇ ਇੱਥੇ ਨੁੱਕਰ 'ਤੇ ਕਮਰਾ ਬਣਾਇਆ ਤਾਂ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਅੱਡਾ ਬਣਾ ਛੱਡਿਆ ਮੁਹੱਲੇ 'ਚ। ਬਾਕੀ ਵੀ ਤਾਂ ਲੋਕੀ ਰਹਿਣ ਡੇ ਨੇ।
ਸਾਡੀਆਂ ਧੀਆਂ ਭੈਣਾਂ ਵੱਲੋਂ ਨਾ ਔਖਾ ਹੋ ਗਿਆ ਧੀਆਂ ਭੈਣਾਂ ਦਾ।
ਹੈਂ, ਕਿ ਕੁੜੀਆਂ ਇੱਧਰ ਨੂੰ ਲੰਘਣ ਨਹੀਂ, ਜਨਾਨੀਆਂ ਨੂੰ ਲੰਘਣ ਨਹੀਂ ਦਿੰਦੇ। ਉਹਨਾਂ ਦੇ ਮੂੰਹ 'ਤੇ ਸਿਗਰਟਾਂ ਦਾ ਪੀ ਪੀ ਕੇ ਧੂੰਆਂ ਮਾਰਦੇ ਨੇ। ਲੋਕੀ ਡਰਦੇ ਕੁੰਦੇ ਨਹੀਂ ਕਿ ਤੰਗ ਹੋ ਗਏ ਦੇ ਨੇ ਇਹਨਾਂ ਕੋਲ।
ਦੋਵਾਂ ਤਰ੍ਹਾਂ ਦੀਆਂ ਐਮ ਐਲ ਆਰਾਂ ਸਾਡੇ ਕੋਲ ਆਈਆਂ ਵਾ। ਗਾਂਧੀ ਕੈਂਪ ਦੇ ਵਸਨੀਕ ਨੇ, ਆਪਸ 'ਚ ਇੱਕ ਦੂਜੇ ਦੇ ਰਿਸ਼ਤੇਦਾਰ ਵੀ ਆਏ। ਇਹਨਾਂ ਦਾ ਝਗੜਾ ਹੋਇਆ ਵਾ। ਦੋਵਾਂ ਤਰ੍ਹਾਂ ਦੀਆਂ ਐਮ ਐਲ ਆਰ ਆਈਆਂ। ਅੱਜ ਬਿਆਨ ਲਿ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਤੇ ਬਣਦੀ ਕਰ ਰਹੇ। ਸਾਡੇ ਤੱਕ ਨਹੀਂ ਪਹੁੰਚੀ ਅਜੇ। ਜੋ ਵੀ ਪ੍ਰੂਫ ਦੇਣਗੇ, ਉਹ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।